ਪਿਆਰੇ ਦਰਸ਼ਕੋ, ਸਤਿ ਸ਼੍ਰੀ ਅਕਾਲ। ਕੀ ਤੁਸੀਂ ਜਾਣਦੇ ਹੋ ਕਿ ਜਿਹੜੀ ਤੁਸੀਂ ਸਬਜ਼ੀ ਨੂੰ ਤੜਕਾ ਲਾਉਂਦੇ ਹੋ ਉਹਦੇ 'ਚ ਇੱਕ ਨੰਬਰ ਕਿਹੜੀ ਚੀਜ਼ ਆ ਜਿਹੜੀ ਸਭ ਤੋਂ ਵਧੀਆ ਤੁਹਾਡੀ ਸਿਹਤ ਲਈ ਬਹੁਤ ਚੰਗਾ, ਉਹ ਹੈਗਾ ਮੱਖਣ, ਮੱਖਣੀ, ਤੇ ਦੂਜੇ ਨੰਬਰ ਤੇ ਆਏਗਾ ਦੇਸੀ ਘਿਓ। ਹੁਣ ਦੇਸੀ ਘਿਓ ਦੋ ਨੰਬਰ ਤੇ ਕਿਉਂ ਚਲਾ ਗਿਆ? ਕਿਉਂਕਿ ਜਦੋਂ ਤੁਸੀਂ ਮੱਖਣੀ ਨੂੰ ਗਰਮ ਕਰਦੇ ਹੋ ਤੇ ਫਿਰ ਦੇਸੀ ਘਿਓ ਬਣਦਾ, ਤੇ ਜਿਹਦੀ ਮੱਖਣੀ ਤੁਸੀਂ ਗਰਮ ਕਰਕੇ ਤੜਕਾ ਲਾ ਲੈਂਦੇ ਹੋ ਤਾਂ ਉਹਦੇ ਜਿਹੜੇ ਗੁਣ ਉੱਦਾਂ ਬਰਕਰਾਰ ਰਹਿੰਦੇ ਨੇ। ਇਹ ਵੀ ਤੁਸੀਂ ਜਾਣ ਲਓ ਕਿ ਸਟੱਡੀ ਇਹ ਕਹਿੰਦੀ ਆ ਕਿ ਮੱਖਣੀ ਆਪਣੇ ਆਪ ਦੇ ਵਿੱਚ ਬਿਮਾਰੀਆਂ ਨੂੰ ਠੀਕ ਕਰਨ ਦਾ ਇਲਾਜ ਹੈ, ਖੁਰਾਕ ਦੀ ਖੁਰਾਕ ਹੈ, ਦਵਾਈ ਦੀ ਦਵਾਈ ਹੈ। ਸੋ ਇਹ ਸਾਡੀ ਅਸੀਂ ਅੱਜ ਕੱਲ੍ਹ ਬਣਾਉਣੀ ਬੰਦ ਕਰ ਦਿੱਤੀ ਆ, ਘਰ ਘਰ ਤਿਆਰ ਨਹੀਂ ਹੋ ਰਹੀ, ਤਾਂ ਅਸੀਂ ਇਹ ਤੋਂ ਭੱਜ ਕੇ ਬਨਸਪਤੀ ਘਿਓ ਵੱਲ ਜਾਂ ਸਰ੍ਹੋਂ ਦੇ ਤੇਲ ਵੱਲ ਗਏ ਆ। ਵੱਖਰੀ ਗੱਲ ਹੈ ਸਰ੍ਹੋਂ ਦੇ ਤੇਲ ਦੇ ਫਾਇਦੇ ਹੈਗੇ ਨੇ ਕਿਉਂਕਿ ਉਹ ਗਰੀਬਾਂ ਦਾ ਘਿਓ ਆ, ਪਰ ਅਗਰ ਤੁਸੀਂ ਇਹਨੂੰ ਪ੍ਰਯੋਗ ਕਰ ਸਕਦੇ ਜੇ, ਤੁਹਾਡੇ ਕੋਲੇ ਮੱਖਣੀ ਹੈ, ਤੁਹਾਡੇ ਘਰ ਦਾ ਮੱਖਣ ਹੈ, ਤਾਂ ਮੱਖਣ ਦਾ ਤੜਕਾ ਲਾ ਲਿਆ ਕਰੋ, ਇਹ ਵੀ ਚੰਗਾ ਜੇ ਸਿਹਤ ਲਈ। ਕੀ ਕੀ ਫਾਇਦੇ ਨੇ? ਕਿਉਂਕਿ ਇਹ ਠੰਡਾ ਹੈ, ਇਹਦੀ ਜਿਹੜੀ ਤਾਸੀਰ ਹੈ ਉਹ ਠੰਡੀ ਤੇ ਤਰ ਹੈ। ਇਹ ਗਰਮੀ ਤੇ ਖੁਸ਼ਕੀ ਸਰੀਰ ਦੇ ਵਿੱਚੋਂ ਦੂਰ ਕਰਦੀ ਆ, ਇਸੇ ਲਈ ਚੰਗੀ ਮੰਨੀ ਗਈ ਆ। ਇਹਦੇ ਇਲਾਵਾ ਇਹ ਤੁਹਾਡਾ ਖੂਨ ਤੇ ਸਰੀਰ ਦੇ ਵਿੱਚ ਚਰਬੀ ਬਣਾਉਣ ਦੇ ਵਿੱਚ ਸਹਾਇਕ ਆ, ਇਹ ਵੀ ਕੰਮ ਕਰਦੀ ਆ। ਇਹਦਾ ਕੀ ਕਰਦੀ ਆ ਕਿ ਜੇ ਇਸ ਗਰਮੀ ਦੇ ਨਾਲ ਕਿਸੇ ਨੂੰ ਖਾਂਸੀ ਹੋ ਗਈ ਆ, ਕਈਆਂ ਦੇ ਗਲੇ ਵਿੱਚ ਸੁੱਕੀ ਖਾਂਸੀ ਵਾਰ-ਵਾਰ ਤੰਗ ਕਰਦੀ ਆ, ਤਾਂ ਇਹ ਜਿਹੜੀ ਮੱਖਣੀ ਖਾਣ ਵਾਲੇ ਲੋਕਾਂ ਨੂੰ ਉਹ ਜਿਹੜੀ ਸੁੱਕੀ ਖਾਂਸੀ ਆ, ਗਲੇ ਦੇ ਵਿੱਚ ਜਿਹੜੀ ਖੁਸ਼ਕੀ ਦੀ ਖਾਂਸੀ ਆ, ਉਹ ਇਹ ਤਰਕ ਹੁੰਦੀ ਆ, ਇਹ ਖਾਣ ਦੇ ਨਾਲ ਉਹ ਹਟ ਜਾਂਦੀ ਆ। ਦੇਖੋ ਇਹਦੇ ਫਾਇਦੇ ਨੇ। ਅਗਲਾ ਫਾਇਦਾ, ਬਵਾਸੀਰ ਦੇ ਮਰੀਜ਼ ਜਿਹੜੇ ਨੇ ਹੋਰ ਕੋਈ ਗਰਮ ਚੀਜ਼ ਖਾ ਲੈਣ ਤੇ ਤੰਗ ਹੋਣਗੇ, ਮੱਖਣੀ ਖਾਣਗੇ, ਫਾਇਦਾ ਹੋਊਗਾ, ਉਹਦੇ ਨਾਲ ਚਿਕਨਾਹਟ ਮਿਲ ਜੂਗੀ ਸਰੀਰ ਨੂੰ, ਕਬਜ਼ ਠੀਕ ਹੋ ਜਾਏਗੀ। ਉਹਦੇ ਇਲਾਵਾ ਬਵਾਸੀਰ ਵਿੱਚ ਫਾਇਦਾ ਕਰਦੀ ਆ ਮੱਖਣੀ। ਔਰ ਟੀਬੀ ਦੇ ਪੇਸ਼ੈਂਟ ਦੇ ਬਾਰੇ ਵੀ ਲਿਖਿਆ ਮਿਲਦਾ, ਜਦੋਂ ਅਸੀਂ ਪੁਰਾਣੀਆਂ ਕਿਤਾਬਾਂ ਪੜ੍ਹਦੇ ਹਾਂ ਤਾਂ ਉਹਨਾਂ 'ਚ ਲਿਖਿਆ ਕਿ ਮੱਖਣੀ ਟੀਬੀ ਦੇ ਪੇਸ਼ੈਂਟ ਨੂੰ ਖਵਾਈ ਜਾਵੇ। ਅਗਰ ਉਹਦੀ ਖਾਂਸੀ ਠੀਕ ਹੋ ਚੁੱਕੀ ਆ, ਮਰੀਜ਼ ਨੂੰ ਤਾਕਤ ਦੇਣੀ ਜ਼ਰੂਰੀ ਆ, ਤਾਂ ਉਹਦੀ ਘਿਓ ਇਹ ਮੱਖਣੀ ਦਾ ਤੜਕਾ ਲਾ ਕੇ ਉਹਨੂੰ ਰੋਟੀ ਸਬਜ਼ੀ ਖਵਾਈ ਜਾ ਸਕਦੀ ਆ ਔਰ ਸਬਜ਼ੀ ਦੇ ਵਿੱਚ ਵੀ ਪਾਇਆ ਜਾ ਸਕਦਾ ਅਗਰ ਉਹਨੂੰ ਖਾਂਸੀ ਗਲਾ ਖਰਾਬ ਨਾ ਹੋਵੇ ਤਾਂ। ਜਿਨ੍ਹਾਂ ਦੀ ਸਪਰਮ ਕਾਊਂਟ ਘੱਟ ਹੈ ਉਹਨਾਂ ਵਾਸਤੇ ਮੱਖਣੀ ਇਲਾਜ ਹੈ, ਦਵਾਈ ਦਾ ਕੰਮ ਕਰਦੀ ਆ, ਤਾਕਤ ਦਾ ਕੰਮ ਕਰਦੀ ਆ। ਜਿਨ੍ਹਾਂ ਦਾ ਸਰੀਰ ਪਤਲਾ ਜਿਹਾ ਹੋਵੇ ਤਾਂ ਉਹਨੂੰ ਮੋਟਾ ਕਰਨ ਦੇ ਵਿੱਚ ਸਹਾਇਕ ਹੈਗੀ ਆ। ਇੱਕ ਹੋਰ ਬਹੁਤ ਵੱਡਾ ਫਾਇਦਾ ਹੈ, ਜਿੱਦਾਂ ਸਾਡੇ ਬੱਚਿਆਂ ਦੇ ਵਿੱਚ ਅੱਜ ਕੱਲ੍ਹ ਅੱਖਾਂ ਦੀ ਰੋਸ਼ਨੀ ਘਟ ਰਹੀ ਹੈ, ਐਨਕਾਂ ਦਾ ਜਿਹੜਾ ਹੈ ਉਹ ਰਿਵਾਜ ਹੀ ਪੈ ਗਿਆ ਤੇ ਬਹੁਤ ਸਾਰੇ ਬੱਚਿਆਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ ਲੱਗੀਆਂ ਹੋਈਆਂ ਨੇ। ਅਗਰ ਮੱਖਣੀ ਦਾ ਤੜਕਾ ਜਾਂ ਮੱਖਣੀ ਤੁਹਾਡੇ ਬੱਚੇ ਖਾਂਦੇ ਰਹਿੰਦੇ ਆ ਤੇ ਉਹਨਾਂ ਨੂੰ ਇਹ ਐਨਕਾਂ ਵੀ ਨਹੀਂ ਲੱਗਣਗੀਆਂ, ਕਿਉਂਕਿ ਇਹ ਉਸ ਅੱਖਾਂ ਦੀ ਜੋਤ ਨੂੰ ਵਧਾ ਦਿੰਦੀ ਆ। ਪਰ ਇਹਨਾਂ ਚੀਜ਼ਾਂ ਨੂੰ ਹਜਮ ਕਰਨ ਵਾਸਤੇ ਹਾਜ਼ਮਾ ਵਧੀਆ ਚਾਹੀਦਾ। ਕਮਜ਼ੋਰ ਸਰੀਰ ਨੂੰ ਹਜਮ ਨਹੀਂ ਕਰਨਗੇ, ਕਿਉਂਕਿ ਇਹ ਇੱਕ ਤਾਕਤ ਦਾ ਖਜ਼ਾਨਾ। ਅਗਰ ਇਹਦੇ ਨਾਲ ਕੁਝ ਹੋਰ ਚੀਜ਼ਾਂ ਵੀ ਐਡ ਕਰ ਲਈਆਂ ਜਾਣ ਤਾਂ ਇਹ ਮੱਖਣੀ ਤੁਹਾਡੇ ਤੜਕੇ 'ਚ ਤਾਂ ਕੰਮ ਦਿੰਦੀ ਦਿੰਦੀ ਆ, ਉਹਦੇ ਸਵਾਦ ਨੂੰ ਤਾਂ ਵਧਾਉਂਦੀ ਵਧਾਉਂਦੀ ਆ, ਸਬਜ਼ੀ ਦੇ ਗੁਣਾਂ ਨੂੰ ਵਧਾਉਂਦੀ ਆ। ਪਰ ਜੇ ਤੁਸੀਂ ਮੱਖਣੀ ਇਕੱਲੀ ਵੀ ਖਾ ਲਓ ਤੇ ਕੀ ਫਾਇਦੇ ਹੋਣਗੇ? ਜਿਨ੍ਹਾਂ ਨੇ ਸਰੀਰ ਨੂੰ ਮੋਟਾ ਕਰਨਾ ਜਾਂ ਤਾਕਤ ਪੈਦਾ ਕਰਨੀ ਹੈ, ਤਾਂ ਫਿਰ ਉਹ ਇਹਦੇ ਵਿੱਚ ਬਦਾਮ, ਅੰਜੀਰ, ਦੋ ਤਿੰਨ ਪੀਸ ਅੰਜੀਰ ਦੇ ਤੇ ਪੰਜ ਤੋਂ ਸੱਤ ਦਸ ਬਦਾਮ ਲੈ ਕੇ ਅਗਰ ਤੁਸੀਂ ਉਹਨੂੰ ਸਿਲਵੱਟੇ ਵਗੈਰਾ ਤੇ ਬਿਲਕੁਲ ਬਰੀਕ ਪੀਸ ਲੈਂਦੇ ਹੋ ਤੇ ਵਿੱਚ ਉਹਦੇ ਮੱਖਣੀ ਮਿਲਾ ਕੇ ਤੇ ਮਿਸ਼ਰੀ ਮਿਲਾ ਕੇ ਦੇ ਦਿੰਦੇ ਹੋ, ਤਾਂ ਜਿਹੜੀ ਸਰੀਰ ਦੀ ਕਮਜ਼ੋਰੀ ਹੈ ਜਾਂ ਬਿਲਕੁਲ ਸੁੱਕਿਆ ਜਿਹਾ ਸਰੀਰ ਆ, ਉਹਨੂੰ ਭਰਨ ਦਾ ਕੰਮ ਕਰਦੀ ਆ। ਸੋ ਇਹ ਮੱਖਣੀ ਜਿਹੜੀ ਹੈ ਇਹ ਸਰੀਰ ਲਈ ਕੰਮ ਕਰਦੀ ਆ ਦਵਾਈ ਦਾ, ਕਿਉਂਕਿ ਇਹਦਾ ਕੰਮ ਹੈ ਸਰੀਰ ਨੂੰ ਤਾਕਤ ਦੇਣਾ, ਤਾਕਤ ਦੇਣਾ, ਚਰਬੀ ਦੇਣੀ। ਵੈਸੇ ਇਹਦੀ ਹਰ ਸਰੀਰ ਨੂੰ ਲੋੜ ਨਹੀਂ ਹੁੰਦੀ। ਇੱਕ ਗੱਲ ਹੋਰ, ਦੂਜਾ ਪੱਖ ਵੀ ਲੈ ਲਓ, ਜਿਹੜੇ ਗਰੀਬ ਬੰਦੇ, ਮਜ਼ਦੂਰ ਨੂੰ, ਜਿਨ੍ਹਾਂ ਨੂੰ ਜ਼ਰੂਰਤ ਬਹੁਤ ਜ਼ਿਆਦਾ ਹੁੰਦੀ ਆ ਇਹਨਾਂ ਚੀਜ਼ਾਂ ਦੀ, ਘਿਓ ਵਾਲੀਆਂ ਚੀਜ਼ਾਂ ਦੀ, ਲੇਕਿਨ ਮਿਲਦੀਆਂ ਨਹੀਂ, ਤਾਂ ਵੀ ਸਰੀਰ ਜਿਹੜਾ ਹੈ ਬਣਾਉਣਾ ਸਿੱਖ ਜਾਂਦਾ ਹੈ। ਪਰ ਜੇ ਕਿਸੇ ਦੇ ਘਰ ਹੋਵੇ ਤਾਂ ਖਾਣ ਦੀ ਕੋਈ ਮਨਾਹੀ ਨਹੀਂ, ਕਿਉਂਕਿ ਸਰ੍ਹੋਂ ਦੇ ਤੇਲ ਦੇ ਨਾਲੋਂ ਤੜਕਾ ਜੇ ਤੁਸੀਂ ਮੱਖਣੀ ਦਾ ਲਾਓਗੇ ਤੇ ਜ਼ਿਆਦਾ ਵਧੀਆ ਹੈ। ਪਰ ਜਿਨ੍ਹਾਂ ਨੂੰ ਮੱਖਣੀ ਨਹੀਂ ਮਿਲਦੀ ਉਹਨਾਂ ਨੂੰ ਸਰ੍ਹੋਂ ਦਾ ਤੇਲ ਵੀ ਠੀਕ ਹੈ। ਜੇ ਨਾ ਮਿਲੇ ਤਾਂ ਫਿਰ ਤਾਂ ਸਰ੍ਹੋਂ ਦਾ ਤੇਲ ਬਹੁਤ ਵਧੀਆ, ਪਰ ਜੇ ਮੱਖਣੀ ਘਰ ਹੈ ਤੇ ਜ਼ਰੂਰ ਤੜਕਾ ਲਾਇਆ ਜੇ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਆ ਜੇ ਕਿੰਨੇ ਕੁ ਘਰ ਨੇ ਅੱਜ ਪੰਜਾਬ ਦੇ ਵਿੱਚ ਜਿਹੜੇ ਮੱਖਣੀ ਦਾ ਤੜਕਾ ਲਾਉਂਦੇ ਨੇ। ਦੱਸਿਓ ਖਾਂ ਕਿੰਨੇ ਕੁ ਘਰਾਂ ਦੇ ਵਿੱਚ ਮੱਖਣੀ ਤਿਆਰ ਹੁੰਦੀ ਆ ਤੇ ਤੁਹਾਡੇ ਬੱਚੇ ਪਰੌਂਠੇ ਤੇ ਰੱਖ ਕੇ ਮੱਖਣ ਖਾਣ ਵਾਲੇ ਨੇ ਅਜੇ ਤੱਕ। ਤੁਹਾਡੇ ਬੱਚਿਆਂ ਨੂੰ ਕੀ ਤੁਸੀਂ ਖਵਾ ਰਹੇ ਹੋ ਤੇ ਆਪ ਤੜਕਾ ਲਾ ਰਹੇ ਹੋ? ਜ਼ਰੂਰ ਦੱਸਿਆ ਜੇ। ਵੀਡੀਓ ਨੂੰ ਤੁਸੀਂ ਅੰਤ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।